ਹਾਂਜੀ, ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਆਪ ਜੀ ਨੂੰ ਪਤਾ ਹੈ ਕਿ ਆਹ ਥੋੜ੍ਹੇ ਦਿਨਾਂ ਤੋਂ ਇੱਕ ਬੜਾ ਬਰਨਿੰਗ ਇਸ਼ੂ ਜਿਹੜਾ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਬੈਂਸਾ ਖੁਰਦ ਪਿੰਡ ਆ, ਲਾਚੋਵਾਲ ਦੇ ਕੋਲ ਟਾਂਡਾ ਰੋਡ ਦੇ ਉੱਤੇ ਪਿੰਡ ਪੈਂਦਾ ਛੋਟਾ ਜਿਹਾ, ਔਰ ਉਸ ਦੇ ਵਿੱਚ ਕੀ ਹੋਇਆ ਕਿ ਉੱਨੀ ਸੌ ਛਿਆਨਵੇਂ ਤੋਂ ਜਿਹੜਾ ਹੈਗਾ ਉਹ ਪੰਚਾਇਤੀ ਮਤੇ ਦੇ ਅਨੁਸਾਰ ਇੱਕ ਧਰਮਸ਼ਾਲਾ ਜਿਹੜੀ ਹੈਗੀ ਉੱਥੇ ਬਣੀ ਆ, ਜਿਸ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਹਰ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ ਸੀ। ਪਰ ਇਸ ਵਾਰ ਜਿਹੜਾ ਹੈਗਾ ਕੁਛ ਸ਼ਰਾਰਤੀ ਅਨਸਰਾਂ ਵੱਲੋਂ, ਜਿਹੜੇ ਰੂੜੀਵਾਦੀ ਲੋਕ ਆ, ਜਿਹੜੇ ਜਾਤ ਦੇ ਹੰਕਾਰੀ ਲੋਕ ਆ, ਉਹਨਾਂ ਵੱਲੋਂ ਜਿਹੜਾ ਹੈਗਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਉੱਥੇ ਗੁਰਪੁਰਬ ਮਨਾਉਣ ਤੋਂ ਉਹਨਾਂ ਨੇ ਸਾਡੇ ਸਾਥੀਆਂ ਨੂੰ ਨਾਂਹ ਕਰ ਦਿੱਤੀ। ਕਹਿੰਦੇ ਤੁਸੀਂ ਇੱਥੇ ਜਿਹੜਾ ਜਨਮ ਦਿਹਾੜਾ ਨਹੀਂ ਮਨਾਉਣਾ, ਨਾ ਤੁਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਕੋਈ ਜੈਕਾਰਾ ਬੁਲਾਉਣਾ, ਨਾ ਤੁਸੀਂ ਇੱਥੇ ਕੋਈ ਹੋਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੁਸ਼ੋਭਿਤ ਕਰਨਾ। ਔਰ ਤੁਸੀਂ ਦੱਸੋ ਕਿ ਇਹ ਜਦੋਂ ਸਾਡੇ ਸਾਥੀ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਤਹਿਤ ਜਿਹੜੀ ਉਹ ਕ- ਕਾਰਵਾਈ ਨੂੰ ਜਿਹੜਾ ਅੱਗੇ ਚੱਲਦੇ ਹੋਏ, ਲੀਡ ਅੱਗੇ ਚੱਲਦੀ ਹੋਈ ਜਿਹੜੀ ਜਦੋਂ ਤਹਿਸੀਲਦਾਰ, ਮਾਨਯੋਗ ਤਹਿਸੀਲਦਾਰ ਸਾਹਿਬ ਕੋਲ ਪਹੁੰਚੀ, ਅਸੀਂ ਕੱਲ੍ਹ ਸਾਰੇ ਸਾਥੀ ਜਾਂ ਸਾਡੇ ਬੇਗਮਪੁਰਾ ਟਾਈਗਰ ਫੋਰਸ ਦੇ ਜਿਹੜੇ ਅ, ਆਗੂ ਹੈਗੇ ਆ ਆਪਣੇ ਅਸ਼ੋਕ ਸੱਲਣ ਜੀ, ਉਹਨਾਂ ਨੇ ਸਾਰੇ ਪਿੰਡ ਦੇ ਸਾਥੀਆਂ ਨੂੰ ਨਾਲ ਲੈ ਕੇ, ਮੋਹਤਬਾਰ ਜਿਹੜੇ ਸਾਡੇ ਐਸਸੀ ਕਮਿਊਨਿਟੀ ਦੇ ਜਿਹੜੇ ਸਾਡੇ ਲੋਕ ਆ, ਜਿਹੜੇ ਆਗੂ ਆ, ਉਹਨਾਂ ਨੂੰ ਨਾਲ ਲੈ ਕੇ, ਜਥੇਬੰਦੀਆਂ ਵਾਲਿਆਂ ਨੂੰ ਨਾਲ ਲੈ ਕੇ ਜਦੋਂ ਕੱਲ੍ਹ ਆਪਾਂ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਮਾਹੌਲ ਖਰਾਬ ਹੋ ਸਕਦਾ, ਗੁਰੂ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ ਆ ਉਹ ਸਿਰ ਦੇ ਉੱਤੇ ਖੜ੍ਹਾ ਆਣ ਕੇ, ਔਰ ਬਾਰਾਂ ਤਰੀਕ ਨੂੰ ਅਸੀਂ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ, ਉੱਤੋਂ ਸਾਡੀ ਟ੍ਰੇਨ ਨੇ ਜਾਣਾ ਨੌ ਤਰੀਕ ਨੂੰ, ਸੋ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈਗਾ, ਇਹ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਮਾਹੌਲ ਖਰਾਬ ਹੋਵੇ। ਔਰ ਤਹਿਸੀਲਦਾਰ ਸਾਹਿਬ ਦੇ ਬਿਆਨ ਸੀ ਵੀ ਜੇ ਤੁਸੀਂ ਕੱਲ੍ਹ ਨੂੰ ਮਾਹੌਲ ਖਰਾਬ ਹੋਗਾ ਤਾਂ ਸਾਨੂੰ ਮਾਹੌਲ ਨੂੰ ਬੰਦ ਵੀ, ਚੁੱਪ ਵੀ ਕਰਾਉਣਾ ਆਉਂਦਾ, ਸਾਨੂੰ ਜੁੱਤੀ ਵੀ ਫੇਰਨੀ ਆਉਂਦੀ ਆ। ਸੋ ਇੱਦਾਂ ਦੀ ਅਨਪਾਰਲੀਮੈਂਟਰੀ ਲੈਂਗੁਏਜ ਇੱਕ ਅਫਸਰ ਦੇ ਮੂੰਹ ਦੇ ਉੱਤੋਂ ਚੰਗੀ ਨਹੀਂ ਲੱਗਦੀ, ਜਿਹਦੇ ਨਾਲ ਸਮਾਜ ਦੇ ਵਿੱਚ ਵੰਡੀਆਂ ਪੈਣ। ਇਹ ਜਦੋਂ ਗੱਲ ਟਰੈਵਲ ਹੋਣੀ ਆ, ਮੈਂ ਮਾਨਯੋਗ ਤਹਿਸੀਲਦਾਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਇਹ ਗੱਲ ਟਰੈਵਲ ਹੋ ਗਈ ਤਾਂ ਇਹਦੇ ਜਿਹੜੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ, ਔਰ ਫਿਰ ਤੁਹਾਨੂੰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਬੜੀ ਮੁਸ਼ਕਲ ਦੇ ਨਾਲ ਜਿਹੜਾ ਹੈਗਾ ਉਹ ਕਾਬੂ ਕਰਨਾ ਪਊਗਾ। ਮੈਂ ਤੁਹਾਨੂੰ ਬੇਨਤੀ ਕਰਦਾ, ਅਰਜ਼ੋਈ ਆ ਤੁਹਾਡੇ ਅੱਗੇ ਕਿ ਇੱਦਾਂ ਦੀਆਂ ਜਿਹੜੇ ਅ, ਜਿਹੜੇ ਅਨਪਾਰਲੀਮੈਂਟਰੀ ਲੈਂਗੁਏਜ ਆ ਔਰ ਅਨਕੰਟਰੋਵਰਸ਼ੀਅਲ ਬਿਆਨ ਆ ਉਹ ਨਾ ਦਿਓ, ਜਿਹਦੇ ਨਾਲ ਕਿ ਸਮਾਜ ਦੇ ਵਿੱਚ ਜਿਹੜਾ ਹੈਗਾ ਆ ਉਹ ਰੋਸ ਦੀ ਲਹਿਰ ਫੈਲੇ। ਸੋ ਮੈਂ ਅ, ਹੁਣ ਮੈਂ ਬੇਨਤੀ ਕਰਦਾ ਕਿ ਜਿਹੜਾ ਅਸੀਂ ਚਾਰ ਤਰੀਕ ਨੂੰ ਮੀਟਿੰਗ ਰੱਖੀ ਆ ਉਹ ਪਿੰਡ ਦੇ ਵਿੱਚ ਹੀ ਰੱਖੀ ਆ, ਔਰ ਮੈਂ ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਾਡੇ ਸਾਥੀ ਆ, ਉਹ ਚਾਹੇ ਜਿੱਥੇ ਵੀ ਬੈਠੇ ਆ, ਚਾਹੇ ਪੰਜਾਬ ਦੇ ਵਿੱਚ ਆ, ਚਾਹੇ ਕਿਸੇ ਜ਼ਿਲ੍ਹੇ ਦੇ ਵਿੱਚ ਆ, ਚਾਹੇ ਕਿਸੇ ਪਿੰਡ ਦੇ ਵਿੱਚ, ਨੈਤਿਕਤਾ ਦੇ ਆਧਾਰ ਦੇ ਉੱਤੇ ਆਪਣੇ ਗੁਰੂਆਂ ਮਹਾਰਾਜ ਉਹਨਾਂ ਦੇ ਸਨਮਾਨ ਦੀ ਖਾਤਰ ਤੁਸੀਂ ਜਿਹੜਾ ਬੈਂਸਾ ਪਿੰਡ ਦੇ ਵਿੱਚ ਚਾਰ ਵਜੇ ਪਹੁੰਚ ਕੇ ਆਪਣੀਆਂ ਜਿਹੜੀਆਂ ਵੱਧ ਤੋਂ ਵੱਧ ਹਾਜ਼ਰੀਆਂ ਲਵਾਓ, ਤਾਂ ਜੋ ਕਿ ਜਿਹੜਾ ਅਸੀਂ ਆਪਣਾ ਜਿਹੜਾ ਆਪਣਾ ਪ- ਪ੍ਰੋਗਰਾਮ ਹੈਗਾ ਉਸ ਵਿ- ਉਸ ਵਿੱਚ ਆਪਾਂ ਜਿਹੜਾ ਆਪਣਾ ਗੁਰੂ ਘਰ ਅ, ਗੁਰੂ ਘਰ ਦੇ ਵਿੱਚ ਆਪਾਂ ਜਿਹੜਾ ਪ੍ਰੋਗਰਾਮ ਮਨਾਉਣਾ ਉਹਨੂੰ ਬੜੇ ਉਤਸ਼ਾਹ ਔਰ ਸ਼ਰਧਾ ਦੇ ਨਾਲ ਮਨਾ ਸਕੀਏ। ਸੋ ਸਾਰੇ ਅ, ਸਾਥੀਆਂ ਨੂੰ ਮੈਂ ਡਾਕਟਰ ਅਜੇ ਮੱਲ, ਮੁੱਖ ਬੁਲਾਰਾ ਪੰਜਾਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਇੱਕ ਵਾਰੀ ਫਿਰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਹੈਗੀ ਆ ਦੋ ਤਰੀਕ ਸ- ਸ਼- ਅ, ਸਮਾਂ ਜਿਹੜਾ ਹੈਗਾ ਸ਼ਾਮੀ ਚਾਰ ਵਜੇ ਆ ਔਰ ਇਸ ਅ, ਦਿਨ ਨੂੰ ਪਹੁੰਚ ਕੇ ਆਪਣੀਆਂ ਵੱਧ ਤੋਂ ਵੱਧ ਹਾਜ਼ਰੀਆਂ ਪ੍ਰਵਾਨ ਕਰਾ ਕੇ ਇਸ ਪ੍ਰੋਗਰਾਮ ਨੂੰ ਜਿਹੜਾ ਆਪਾਂ ਨਿਬੇੜੇ ਚਲਾਈਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।